ਅੱਜ ਦਾ ਜਿਹੜਾ ਰੇਟ ਆ, ਇਹ ਬਾਈ ਹਜ਼ਾਰ ਰੁਪਿਆ ਰੇਟ ਇਸ ਸਮੇਂ ਗੂਗਲ ਤੇ ਆਨਲਾਈਨ ਚੱਲਦਾ ਪਿਆ। ਸਾਡੇ ਕੋਲੇ ਤੁਸੀਂ ਆਹ ਵਾਲਾ ਵਰਸਾਚੇ ਦਾ ਵਾਲਪੇਪਰ ਪੰਤਾਲੀ ਸੌ ਰੁਪਏ ਦੇ ਵਿੱਚ ਪਲੱਸ ਫਿਟਿੰਗ ਲੈ ਜਿਓ। ਇਹ ਤੋਂ ਘੱਟ ਜਾਂ ਇਹ ਤੋਂ ਵਧੀਆ ਆਫਰ ਤੁਹਾਨੂੰ ਨਹੀਂ ਮਿਲਦੀ।
ਇਹ ਅੱਠ ਸੌ ਰੁਪਏ ਦਾ ਰੋਲ ਵਿਦ ਫਿਟਿੰਗ ਆ, ਦੇਖ ਲਓ, ਮੇਡ ਇਨ ਜਰਮਨੀ ਹੈ। ਸਾਰਾ ਮਾਲ ਅਸੀਂ ਪ੍ਰੀਮੀਅਮ ਦਾ ਇੰਪੋਰਟ ਕਰਾਉਂਦੇ ਆ।
ਤੁਸੀਂ ਆਪਣੀ ਦੁਕਾਨ ਬਣਾਉਣੀ ਹੈ, ਤੁਸੀਂ ਆਪਣਾ ਸ਼ੋਰੂਮ ਬਣਾਉਣਾ, ਤੁਸੀਂ ਆਪਣਾ ਹੋਟਲ ਬਣਾਉਣਾ, ਤੁਸੀਂ ਕਿਹੋ ਜਿਹਾ ਵੀ ਕੁਝ ਵੀ ਕਰਨਾ, ਤੁਹਾਨੂੰ ਹਰ ਇੱਕ ਤਰੀਕੇ ਦਾ ਵਾਲਪੇਪਰ ਮਿਲ ਜਾਣਾ।
ਡਿਊਰਿੰਗ ਹੈ ਨਾ ਫਲੱਡ, ਇਹਦੇ ਕਰਕੇ ਅਸੀਂ ਜਿਹੜੀ ਸੇਲ ਹੈਗੀ ਆਪਦੀ ਵਨ ਵੀਕ ਹੋਰ ਕੰਟੀਨਿਊ ਕਰਨ ਲੱਗੇ ਹਾਂ।
ਇੱਕ ਹਫਤਾ ਹੋਰ ਵਧਾ ਦਿਓਗੇ?
ਹੋਰ ਕੰਟੀਨਿਊ ਮਤਲਬ ਪੰਦਰਾਂ ਤਰੀਕ ਤੱਕ ਸਾਡੀ ਇਹੀ ਸੇਲ ਐਂ ਕੰਟੀਨਿਊ ਰਹੂਗੀ। ਤੁਸੀਂ ਸਾਡੀ ਦੁਕਾਨ ਤੋਂ ਕੋਈ ਵੀ ਵਾਲਪੇਪਰ ਲਓ, ਕਿੰਨੀ ਵੀ ਰੇਂਜ ਲਾ ਲਓ, ਚਾਹੇ ਤੁਸੀਂ ਛੇ ਸੌ ਵਾਲਾ ਲਓ, ਚਾਹੇ ਤੁਸੀਂ ਅੱਠ ਸੌ ਵਾਲਾ ਲਓ, ਚਾਹੇ ਹਜ਼ਾਰ ਵਾਲਾ ਲਓ, ਬਾਰਾਂ ਸੌ ਵਾਲਾ ਲਓ, ਤੇਰਾਂ ਸੌ ਵਾਲਾ ਲਓ, ਪੰਦਰਾਂ ਸੌ ਵਾਲਾ ਲਓ, ਕੋਈ ਵੀ ਰੋਲ ਲਓ, ਉਹਦੇ ਨਾਲ ਜਿਹੜੀ ਫਿਟਿੰਗ ਹੈ ਉਹ ਬਿਲਕੁਲ ਫ੍ਰੀ ਕੀਤੀ ਜਾਊਗੀ।
ਹੂੰ ਅੱਜ ਕੱਲ੍ਹ ਲੋਕ ਜਿਹੜੇ ਪਰੇਸ਼ਾਨ ਆ ਕਿ ਸਾਡੇ ਸਲਾਬਾ ਆ ਗਿਆ, ਸਾਡੇ ਲੈਂਟਰ ਚੋਣ ਲੱਗ ਪਏ, ਸਾਡੀਆਂ ਕੰਧਾਂ ਖਰਾਬ ਹੋ ਗਈਆਂ, ਪੇਂਟ ਖਰਾਬ ਹੋ ਗਿਆ, ਹੁਣ ਇਹਨਾਂ ਦੀ ਮੈਨੂੰ ਇਹ ਗਰੰਟੀ ਦੇ ਦਿਓਗੇ ਕਿ ਭਾਜੀ ਕਿੱਦਾਂ ਤੁਸੀਂ ਮੀਂਹ ਪਾ ਲਿਓ, ਕਿੰਨਾ ਸਲਾਬਾ ਆ ਜਾਵੇ, ਕਿੰਨੇ ਗਿੱਲੇ ਹੋ ਜਾਣ, ਇਹ ਖਰਾਬ ਨਹੀਂ ਹੋਣਗੇ?
ਜੀ ਜੀ ਹਾਂਜੀ ਜੀ। ਇਹ ਭਾਜੀ ਖਰਾਬ ਨਹੀਂ ਹੁੰਦੇ ਹੁੰਦੇ ਕਦੇ ਵੀ ਪੇਪਰ।
ਹੂੰ
ਜੇ ਤੁਹਾਡੇ ਘਰੇ ਬਹੁਤ ਜ਼ਿਆਦਾ ਸਲਾਬ ਹੈਗੀ ਆ, ਉਹਦੇ ਟਰੀਟਮੈਂਟ ਹੈ, ਉਹਦਾ ਟਰੀਟਮੈਂਟ ਕਰਾਉਣਾ ਪਊਗਾ।
ਹੂੰ
ਉਹਦਾ ਟਰੀਟਮੈਂਟ ਤੁਹਾਨੂੰ ਸਾਰਾ ਦੱਸਿਆ ਜਾਊਗਾ। ਉਹ ਟਰੀਟਮੈਂਟ ਹੋਣ ਤੋਂ ਬਾਅਦ ਸਾਡਾ ਵਾਲਪੇਪਰ ਲਾ ਦਿਓ, ਪੰਜ ਸਾਲ ਦੀ ਗਾਰੰਟੀ ਜੇ ਤੁਹਾਡਾ ਪੇਪਰ ਖਰਾਬ ਹੋ।
ਠੀਕ ਹੈ। ਇਹਦੇ ਬਾਰੇ ਮੈਨੂੰ ਦੱਸੋ, ਥੋੜੀ ਡਿਟੇਲ ਦਿਓ ਆਹ ਵਾਲਪੇਪਰ ਬਾਰੇ ਭਾਜੀ।
ਇਹ ਭਾਜੀ ਕਸਟਮਾਈਜ਼ ਵਾਲਪੇਪਰ ਹੁੰਦਾ ਹੈ, ਸਾਰਾ ਪੇਪਰ ਰੋਜ਼ ਗੋਲਡ ਦਾ ਲੀਫਿੰਗ ਹੋਇਆ ਹੋਇਆ।
ਬੜਾ ਪਿਆਰਾ ਭਾਜੀ ਇਹ।
ਹਾਂਜੀ, ਸਾਰਾ ਲੀਫਿੰਗ ਹੋਇਆ ਹੋਇਆ। ਜਿਹੜੇ ਇਹਦੇ ਪ੍ਰਾਈਸ ਹੈ ਸਕੁਅਰ ਫੁੱਟ ਦੇ ਅਕੋਰਡਿੰਗ ਹੁੰਦੇ ਆ, ਅਕੋਰਡਿੰਗ ਟੂ ਪੇਪਰ।
ਹੂੰ ਹੂੰ
ਤੁਸੀਂ ਜਿੱਦਾਂ ਦਾ ਮਟੀਰੀਅਲ ਤਿਆਰ ਕਰਾਉਣਾ ਉਦਾਂ ਦਾ ਪ੍ਰਾਈਸ ਹੈ। ਜਿਹੜਾ ਇਹਦਾ ਪ੍ਰਾਈਸ ਹੈ ਅੱਸੀ ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੋ ਜਾਂਦਾ ਜੀ।
ਅਸੀਂ ਕਸਟਮਾਈਜ਼ ਆਪਣੇ ਤਰੀਕੇ ਨਾਲ ਵੀ ਕਰਾ ਸਕਦੇ ਹਾਂ
ਆਪਦੇ ਤਰੀਕੇ ਨਾਲ ਦੁਨੀਆ 'ਚ ਜੋ ਤੁਹਾਨੂੰ ਪਸੰਦ ਆ ਉਹਦੀ ਫੋਟੋ ਦਿਓ, ਉਹ ਕੰਪਨੀ ਵਾਲਪੇਪਰ 'ਚ ਤਿਆਰ ਕਰਕੇ ਦਊਗੀ। ਇੱਥੇ ਆਪਣੇ ਕੋਲੇ ਦੋ ਵੈਰਾਈਟੀਆਂ ਪਈਆਂ। ਇੱਕ ਤਾਂ ਹੈਗਾ ਦੋ ਹਜ਼ਾਰ ਰੁਪਏ ਦਾ role with fitting.
With fitting.
ਜੇ ਦੋ ਹਜ਼ਾਰ ਦਾ ਰੋਲ ਹੈ, ਰੇ ਮਾਲ ਵੀ ਜ਼ਿਆਦਾ ਹੁੰਦਾ ਇਹਦੇ ਵਿੱਚ। ਇੱਕ ਮਾਲ ਵੀ ਸਾਰਾ ਪ੍ਰੀਮੀਅਮ ਕੈਟਾਗਰੀ ਦਾ ਮਟੀਰੀਅਲ ਹੈ ਜੀ, ਟੋਟਲ ਬਹੁਤ ਹੈਵੀ ਮਾਲ ਹੈ ਜੀ।
ਅੱਛਾ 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 ਇਹਦੇ ਪੇਪਰ ਦੀ ਕੁਆਲਿਟੀ ਚੈੱਕ ਕਰਿਓ। ਹਾਂ, ਆ ਪੇਪਰ ਦੀ ਕੁਆਲਿਟੀ ਵੀ ਤੁਹਾਨੂੰ ਵੱਖਰੀ ਮਿਲਣੀ ਹੈ।
ਇਸ ਤੋਂ ਇਲਾਵਾ ਬਾਕੀ ਸਾਰਾ ਅੱਠ ਸੌ ਵਾਲਾ ਮਟੀਰੀਅਲ ਹੈ, ਇਹ ਵਿਦ ਫਿਟਿੰਗ ਫ੍ਰੀ ਹੈ, ਜਿਹੜਾ ਮਰਜ਼ੀ ਲੈ ਲਓ। ਇਹ ਫੈਬਰਿਕ ਪੇਪਰ ਹੈ ਜੀ, ਪੈਂਤੀ ਹਜ਼ਾਰ ਦਾ ਰੋਲ ਹੈ, ਪੰਜ ਸੌ ਰੁਪਏ ਸਕੁਅਰ ਫੁੱਟ ਵਿਕਦਾ ਮਾਲ ਇਹ।
ਹਾਂ ਬਾਤ ਹੂੰ ਹੂੰ ਹੂੰ
ਇਹ ਅਸੀਂ ਦਵਾਂਗੇ ਪੰਤਾਲੀ ਸੌ ਰੁਪਏ ਦਾ ਰੋਲ ਫਿਟਿੰਗ ਫ੍ਰੀ।
ਅੱਛਾ,
ਅਸੀਂ ਪੰਜ ਹਜ਼ਾਰ ਦਾ ਇਕੱਲਾ ਰੋਲ ਵੇਚਦੇ ਹਾਂ, ਹੁਣ ਇਸ ਆਫਰ ਤੇ ਪੰਤਾਲੀ ਸੌ ਦਾ ਰੋਲ ਹੈ ਫਿਟਿੰਗ ਫ੍ਰੀ।
ਹਾਂ,
ਭਾਜੀ ਜਿਹੜਾ ਆਹ ਵਾਲਾ ਪ੍ਰੀਮੀਅਮ ਕੈਟਾਗਰੀ ਦਾ ਮਟੀਰੀਅਲ ਹੈ, ਇਹ ਤਿੰਨ ਹਜ਼ਾਰ ਦਾ ਰੋਲ ਆ ਮਾਰਕੀਟ 'ਚ, ਪਰ ਤੇਰਾਂ ਸੌ ਰੁਪਏ ਦਾ ਦਵਾਂਗੇ ਫਿਟਿੰਗ ਫ੍ਰੀ।
ਵੀਡੀਓ ਸ਼ੇਅਰ ਕਰ ਦਿਓ। ਇੱਧਰ ਦੇਖ ਲਓ, ਆਹ ਬਾਜ਼ਾਰ 'ਚ ਮਿਲਣ ਵਾਲਾ ਤਿੰਨ ਹਜ਼ਾਰ ਦਾ ਰੋਲ ਤੁਹਾਨੂੰ ਤੇਰਾਂ ਸੌ ਦਾ ਦਿਆਂਗੇ।
ਪੰਜਾਹ ਸਕੁਅਰ ਫੁੱਟ ਦਾ ਰੋਲ ਹੈ, ਛੇ ਸੌ ਰੁਪਏ ਦਾ ਰੋਲ ਫਿਟਿੰਗ ਫ੍ਰੀ,
ਪੰਜਾਹ ਸਕੁਅਰ ਫੁੱਟ ਦਾ ਰੋਲ ਆ, ਛੇ ਸੌ ਰੁਪਏ ਤੁਹਾਨੂੰ ਰੋਲ ਮਿਲ ਜਾਣਾ, ਇਹਦੀ Fitting ਦੇ ਫ੍ਰੀ ਦੇ ਦਿਓਗੇ।
fitting free. ਸਾਰਾ ਕੋਰੀਅਨ ਮਾਲ ਹੈ, ਮੇਡ ਇਨ ਕੋਰੀਆ, ਕੋਰੀਆ ਤੋਂ ਇੰਪੋਰਟ ਹੋਇਆ ਮਾਲ ਆ ਸਾਰਾ। ਇਹਨਾਂ ਤੇ ਸਟੈਂਪਾਂ ਲੱਗੀਆਂ ਵੀ ਆ, ਦੇਖੋ
ਲਓ ਜੀ, ਤੁਹਾਨੂੰ ਪੰਦਰਾਂ ਸੌ ਦਾ ਰੋਲ ਲਾਤਾ, ਬਾਜ਼ਾਰ 'ਚ ਮਿਲਣ ਵਾਲਾ ਅਠਾਈ ਅਠਾਈ ਸੌ ਦਾ ਇਹ ਰੋਲ ਆ ਪੂਰਾ, ਤੇ ਤੁਹਾਨੂੰ ਸਿਰਫ ਪੰਦਰਾਂ ਸੌ 'ਚ ਮਿਲੂਗਾ ਭਾਜੀ। ਆਹ ਚੱਕ ਕਰੋ, ਵਾਲਪੇਪਰ ਲੱਗੇ ਹੋਏ ਤੁਹਾਡੇ ਸਾਹਮਣੇ, ਫਿਟਿੰਗ ਇੱਥੇ ਫ੍ਰੀ ਦੇਣੀ ਕਿ ਫਿਟਿੰਗ ਦੇ ਪੈਸੇ ਲੈਣੇ ਤੁਸੀਂ ਇਹਦੇ?
ਭਾਜੀ। ਵੈਸੇ ਤਾਂ ਇਹ ਹਲੇ ਆਫ 'ਚ ਲਾਈ ਨਹੀਂ ਹੈਗੀ, ਨਹੀਂ ਹਾਲੇ ਲਾਈ ਨਹੀਂ ਹੈਗੀ ਆਫ ਤੇ।
ਹਾਲੇ ਲਾਈ ਨਹੀਂ ਹੈਗੀ। ਆਹ
ਪੰਦਰਾਂ ਸੌ ਰੁਪਏ ਦਾ ਰੋਲ ਹੈ, ਪਰ ਇੱਕ ਹਫ਼ਤੇ ਲਈ ਇਹ ਵੀ ਮਾਲ ਸਾਰਾ ਜਿਹੜਾ ਮਰਜ਼ੀ ਲੈ ਲਓ, ਫਿਟਿੰਗ ਫ੍ਰੀ।
ਇਹਦੀ ਫਿਟਿੰਗ ਫ੍ਰੀ ਦੇ ਦੋਗੇ। ਆ ਸਾਰੇ ਪ੍ਰੀਮੀਅਮ ਤੁਹਾਨੂੰ ਵਾਈਟ ਡਿਜ਼ਾਈਨ ਦੇ ਵਿੱਚ, ਜਿਹੜੇ ਵਾਈਟ ਦੇ ਜ਼ਿਆਦਾ ਸ਼ੌਕੀਨ ਆ ਕਿ ਅਸੀਂ ਰੂਮ ਨੂੰ ਵਾਈਟਿਸ਼ ਰੱਖਣਾ ਵਾ।
ਟੋਟਲ ਹੰਡਰਡ ਪਰਸੈਂਟ ਟੈਕਸਚਰ ਹੈ ਜੀ, ਫੁੱਲ ਗਰੰਟੀ ਵਾਲਾ ਮਾਲ ਹੈ। ਤੁਹਾਡਾ ਪੇਪਰ ਗਿੱਲਾ ਹੋ ਜਾਏ, ਤੁਹਾਡੇ ਪੇਪਰ ਤੇ ਕੁਝ ਵੀ ਲੱਗ ਜੇ, ਬੱਚਿਆਂ ਨੇ ਸੌਸ ਲਾਤੀ, ਬੱਚਿਆਂ ਨੇ ਹੱਥ ਲਾਤੇ, ਮੈਂ ਕਿਹਾ ਪੌੜੀਆਂ 'ਚ ਪੇਪਰ ਲਾਇਆ ਪਰ ਰੋਜ਼ ਚੜ੍ਹਨਾ ਹੱਥ ਨਾਲ ਕਾਲਾ ਹੋ ਜੇ, ਰਫ ਸਕੋਚ ਬਰਾਈਟ ਨਾਲ ਉਹਦੇ ਉੱਤੇ ਸ਼ੈਂਪੂ ਲਾ ਕੇ ਪੇਪਰ ਤੇ ਮਾਰ ਦਿਓ, ਸਾਡੇ ਤੇ ਸਾਡੇ ਪੇਪਰ ਦਾ ਵਰਕ ਨਹੀਂ ਉਤਰੂਗਾ, ਗਾਰੰਟੀ ਹੈ ਸਾਡੀ।
ਹੂੰ ਹਾਂ, ਕਿਆ ਬਾਤ ਹੈ। ਸੋ ਲਓ ਜੀ, ਹੁਣ ਇੰਡੀਆ ਬਣੇ ਤੁਹਾਨੂੰ ਆਫਰਾਂ ਦਿੱਤੀਆਂ ਮਾਇਆ ਇੰਟੀਰੀਅਰ ਦੇ ਵੱਲੋਂ ਵਾਲਪੇਪਰ ਦੇ ਉੱਪਰ, ਜਿਹੜੇ ਰੇਟ ਤੁਹਾਨੂੰ ਦੱਸਿਆ ਬਾਜ਼ਾਰ ਤੋਂ ਅੱਧੋ ਅੱਧ ਦਾ ਫਰਕ ਪਾ ਦਿਆਂਗੇ, ਉਹਦੇ ਤੇ ਵੀ ਤੁਹਾਨੂੰ ਲਵਾਈ ਫ੍ਰੀ ਦੇਤੀ ਆ। ਜਿਹੜਾ ਸਾਡਾ ਬਾਈ, ਭੈਣ, ਵੀਰ ਵੀਡੀਓ ਨੂੰ ਸ਼ੇਅਰ ਕਰਦਾ, ਉਹਨਾਂ ਨੂੰ ਵੀ ਕੋਈ ਤੋਹਫਾ ਤੋਂ ਬਾਅਦ ਦੇ ਕੇ ਭੇਜਣਾ, ਖਾਲੀ ਅੱਜ ਕੋਈ ਨਹੀਂ ਆਣਾ ਦਰਬਾਰ ਤੋਂ।
ਭਾਜੀ ਦੱਬ ਕੇ ਸ਼ੇਅਰ ਕਰੋ ਵੀਡੀਓ ਨੂੰ, ਇਸ ਵੀਡੀਓ ਨੂੰ। ਅਸੀਂ ਇਸ ਵੀਡੀਓ ਤੇ ਦੋ ਕਸਟਮਰ ਨੂੰ, ਅੱਜ ਸੱਤ ਤਰੀਕ ਹੈ, ਪੰਦਰਾਂ ਤਰੀਕ ਤੱਕ ਤੁਸੀਂ ਸ਼ੇਅਰ ਕਰੋ, ਸੋਲਾਂ ਤਰੀਕ ਨੂੰ ਦੋ ਕਮਰੇ ਫ੍ਰੀ ਦਵਾਂਗੇ ਔਰ ਵੀਡੀਓ 'ਚ ਵੀ ਪਾਵਾਂਗੇ। ਦਸ ਬਾਏ ਦਸ ਦੇ ਦੋ ਕਮਰੇ ਬਿਲਕੁਲ ਵਾਲਪੇਪਰ ਲਾ ਕੇ ਫ੍ਰੀ ਤਿਆਰ ਕਰਕੇ ਦਵਾਂਗੇ, ਉਹਦੀ ਲੇਬਰ ਫ੍ਰੀ ਹੋਈ ਹੈ, ਕੋਈ ਪੈਸਾ ਨਹੀਂ ਦੇਣਾ ਤੁਸੀਂ।
ਉਹ ਚੱਕੋ ਜੀ। ਲਓ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਦਸ ਬਾਈ ਦਸ ਦੇ ਦੋ ਕਮਰੇ ਤੁਹਾਡੇ ਬਿਲਕੁਲ ਸਜਾ ਕੇ ਤੁਹਾਨੂੰ ਦੇ ਦਿਆਂਗੇ, ਕੋਈ ਤੁਹਾਡੇ ਕੋਲ ਇੱਕ ਰੁਪਈਆ ਨਹੀਂ ਲਵਾਂਗੇ। ਹੁਣ ਵੀਡੀਓ ਸ਼ੇਅਰ ਕਰਨਾ ਤੁਹਾਡਾ ਕੰਮ ਆ। ਐਡੇ ਵੱਡੇ ਆਫਰ ਸਿਰਫ ਮਾਇਆ ਇੰਟੀਰੀਅਰ ਮੋਗਾ ਦੇ ਰਿਹਾ।